ਲੋਕੇਸ਼ਨ ਲਗਾਉਣ 'ਚ ਦਿੱਕਤ ਆਉਂਦੀ ਆ, ਜਦੋਂ ਕਈ ਵਾਰ ਉਹਨਾਂ ਨੇ ਕਿਤੇ ਜਾਣਾ ਹੁੰਦਾ ਅਤੇ ਲੋਕੇਸ਼ਨ ਦਾ ਪਤਾ ਨਹੀਂ ਹੁੰਦਾ, ਤਾਂ ਉਹ ਲੋਕੇਸ਼ਨ ਨੂੰ ਕਿਸ ਤਰ੍ਹਾਂ ਐਗਜੈਕਟ ਲਗਾਉਣਾ, ਉਹ ਮੈਂ ਤੁਹਾਨੂੰ ਦੱਸਦਾ। ਸਭ ਤੋਂ ਪਹਿਲਾਂ ਤੁਸੀਂ ਇੱਕ ਐਪ ਡਾਊਨਲੋਡ ਕਰਨੀ ਆ, ਗੂਗਲ ਦੀ ਐਪ ਹੀ ਆ, ਉਹਦਾ ਨਾਮ ਆ ਮੈਪਸ ਗੋ। ਮੈਪਸ ਗੋ, ਮੈਪਸ ਨਹੀਂ, ਮੈਪਸ ਗੋ। ਮੇਰੀ ਡਾਊਨਲੋਡ ਕੀਤੀ ਹੋਈ ਆ, ਤਾਂ ਇਹਨੂੰ ਓਪਨ ਕਰ ਲੈਣਾ। ਗੂਗਲ ਮੈਪਸ ਗੋ ਨੂੰ ਓਪਨ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਗੱਡੀ 'ਤੇ ਹੋ, ਬਾਈਕ 'ਤੇ ਹੋ ਜਾਂ ਪੈਦਲ, ਮੰਨ ਲਓ ਤੁਸੀਂ ਟੂ ਵੀਲਰ 'ਤੇ ਜਾ ਰਹੇ ਹੋ, ਤਾਂ ਵਿਚਾਲੇ ਜੋ ਟੂ ਵੀਲਰ ਲਿਖਿਆ ਹੋਇਆ, ਬਾਈਕ ਦੀ ਫੋਟੋ ਬਣੀ ਹੋਈ, ਉਹ 'ਤੇ ਕਲਿੱਕ ਕਰੋ। ਤਾਂ ਉੱਪਰ your location starting point ਜੋ ਵੀ ਆ, ਉਹ 'ਤੇ ਤੁਹਾਨੂੰ ਭਰਨ ਦੀ ਲੋੜ ਨਹੀਂ, ਨੀਚੇ ਆ ਜੂ। Your location 'ਤੇ ਕਲਿੱਕ ਕਰਨਾ। ਨੀਚੇ ਡੈਸ਼, ਮੰਨ ਲਓ ਤੁਸੀਂ ਲੁਧਿਆਣੇ ਜਾਣਾ, ਲੁਧਿਆਣਾ, ਮੰਨ ਲਓ ਲੁਧਿਆਣੇ ਬੱਸ ਸਟਾਪ ਕੋਲੇ ਜਾਣਾ, ਜਿਹੜੀ ਵੀ ਜਗ੍ਹਾ 'ਤੇ ਜਾਣਾ ਐਗਜੈਕਟ ਉਹ ਨਾਮ ਭਰ ਦਿਓ। ਬੱਸ ਸਟਾਪ ਨੀਚੇ ਆ ਨਾ, ਉਹ ਮੈਂ ਫਿਲ ਕਰਤਾ। ਤਾਂ ਦੇਖੋ, ਡਿਸਟੈਂਸ ਵੀ ਦੱਸ ਦੂ ਇਹ, ਟਾਈਮ ਕਿੰਨਾ ਲੱਗੂ ਉਹ ਵੀ। ਉਸ ਤੋਂ ਬਾਅਦ ਤੁਸੀਂ ਨੈਵੀਗੇਟ ਇਨ ਐਪ 'ਤੇ ਕਲਿੱਕ ਕਰਨਾ, ਤਾਂ ਇਹ ਤੁਹਾਨੂੰ ਤੁਹਾਡੇ ਸਟਾਰਟਿੰਗ ਪੁਆਇੰਟ ਜਿੱਥੇ ਖੜ੍ਹੇ ਹੋ ਉੱਥੋਂ ਲੈ ਕੇ ਇਹਨੇ ਤੁਹਾਨੂੰ ਰਸਤਾ ਦਿਖਾਉਣ ਲੱਗ ਜਾਣਾ। ਤਾਂ ਤੁਸੀਂ ਦਿਖਾਉਣ ਜਾਣਾ ਤਾਂ ਤੁਸੀਂ ਉੱਥੋਂ ਚੱਲ ਪੈਣਾ। ਜਿਸ ਤਰ੍ਹਾਂ ਇਹ ਬਲੂ ਲਾਈਨ ਜਿੱਧਰ ਜਿੱਧਰ ਜਾ ਰਹੀ ਹੈ, ਉੱਧਰ ਉੱਧਰ ਤੁਸੀਂ ਚੱਲੇ ਜਾਣਾ। ਰਸਤੇ 'ਚ ਜੋ ਵੀ ਚੀਜ਼ਾਂ ਆਉਣਗੀਆਂ, ਰੈਸਟੋਰੈਂਟ, ਕੈਫੇ ਵਗੈਰਾ, ਉਹ ਇਹਦੇ ਵਿੱਚ ਸ਼ੋਅ ਹੁੰਦਾ ਜਾਊ, ਪੈਟਰੋਲ ਪੰਪ ਜੋ ਵੀ ਆ। ਤਾਂ ਤੁਸੀਂ ਐਂਡ ਪੁਆਇੰਟ 'ਤੇ ਠੀਕ ਹੈ ਪਹੁੰਚ ਜਾਓਗੇ। ਬੱਸ ਸਟਾਪ 'ਤੇ ਜਾਣਾ ਤਾਂ ਬੱਸ ਸਟਾਪ 'ਤੇ ਪਹੁੰਚ ਜਾਣਾ ਇਹਨੇ। ਆਪਾਂ ਛੋਟਾ ਕਰਕੇ ਥੋੜ੍ਹਾ ਜਿਹਾ ਦੇਖ ਲੈਂਦੇ ਹਾਂ। ਦੇਖੋ, ਬੱਸ ਸਟਾਪ, ਬਿਲਕੁਲ ਐਗਜੈਕਟ ਬੱਸ ਸਟਾਪ 'ਤੇ ਜਾ ਕੇ ਇਹਨੇ ਰੁਕਣਾ। ਤਾਂ ਇਸ ਤਰ੍ਹਾਂ ਤੁਸੀਂ ਪਹੁੰਚ ਪਾਓਗੇ। ਤਾਂ ਰੀਸੈਂਟਰ 'ਤੇ ਕਲਿੱਕ ਕਰ ਲੈਣਾ ਜਦੋਂ ਵੀ ਤੁਸੀਂ ਇਹਨੂੰ ਸਹੀ ਕਰਨਾ।